ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ YouTube channel Mehak Boutique and Homemade Video ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜੀ। ਅੱਜ ਆਪਾਂ ਚੱਲੇ ਹਾਂ ਜੀ ਪ੍ਰਿਤਪਾਲ ਕੌਰ ਜਵੰਦਾ ਬਲੌਗਸ ਦੇ ਘਰ ਉਹਨਾਂ ਨੂੰ ਮਿਲਣ, ਤੇ ਉਹ ਮੇਰੇ ਫਰੈਂਡ ਵੀ ਨੇ ਤੇ ਸਿਸਟਰ ਵੀ ਨੇ। ਆਪਾਂ ਉਹਨਾਂ ਨਾਲ ਬਲੌਗ ਬਣਾਇਆ, ਤੁਹਾਨੂੰ ਵੀ ਉਹਨਾਂ ਨਾਲ ਸ਼ੇਅਰ ਕਰ ਦਿਆਂਗੇ। ਪ੍ਰਿਤਪਾਲ ਕੌਰ ਜਵੰਦਾ ਦੇ ਮੰਮਾ ਤੇ ਮੇਰੇ ਮੰਮਾ ਫਰੈਂਡਸ ਨੇਗੇ ਤੇ ਹੁਣ ਆਪਾਂ ਉਹਨਾਂ ਦੇ ਘਰੇ ਪਹੁੰਚ ਚੁੱਕੇ ਆਂਗੇ। ਤੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਪ੍ਰਿਤਪਾਲ ਜਵੰਦਾ ਦੇ ਘਰ। ਤੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਪ੍ਰਿਤਪਾਲ ਕੌਰ ਜਵੰਦਾ ਬਲੌਗਸ ਦੇ ਘਰ, ਤੇ ਇਹ ਵੀ ਬਲੌਗ ਪਾਉਂਦੇ ਨੇ, ਆਪਣੇ ਪਿੰਡ ਤੋਂ ਨੇਗੇ ਤੇ ਇਹ ਮੇਰੇ ਸਿਸਟਰ ਲੱਗਦੇ ਨੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਇਹਨਾਂ ਦੇ ਇਹਨਾਂ ਦੇ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਤੇ ਤੁਸੀਂ ਸਾਰੇ ਜਾਣੇ ਇਹਨਾਂ ਦੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਸੀਂ ਸਾਰੇ ਜਾਣੇ ਜਿਵੇਂ ਮੇਰੀ ਵੀਡੀਓ ਦੇਖਦੇ ਹੋਗੇ, ਤੁਸੀਂ ਇਹਨਾਂ ਦੀ ਵੀਡੀਓ ਵੀ ਜ਼ਰੂਰ ਦੇਖਿਆ ਕਰੋ। ਇਹ ਬੁਟੀਕ ਦਾ ਕੰਮ ਕਰਦੇ ਨੇਗੇ ਤੇ ਇਹਨਾਂ ਦੀ ਆਪਣੀ ਸ਼ਾਪ ਵੀ ਹੈਗੀ। ਤੇ ਤੁਸੀਂ ਸਾਰੇ ਜਾਣੇ ਜੇ ਕੋਈ ਤੁਹਾਨੂੰ ਇਹਨਾਂ ਦਾ ਆਪਾਂ ਚੈਨਲ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇਹਨਾਂ ਦੇ ਲਿੰਕ ਪਾਏ ਹੁੰਦੇ ਨੇਗੇ, ਤੇ ਤੁਸੀਂ ਸਾਰੇ ਜਾਣੇ ਉੱਥੋਂ ਲਿੰਕ ਲੈ ਸਕਦੇ ਹੋਗੇ। ਤੇ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਤੁਸੀਂ ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤੇ ਤੁਸੀਂ ਆਨਲਾਈਨ ਮੰਗਵਾ ਸਕਦੇ ਹੋਗੇ।
ਵੱਡਾ ਪਾ ਦਿਆ ਕਰ।
ਉਹ ਤਾਂ ਪਾਉਂ
ਦਸ ਮਿੰਟਾਂ ਨੂੰ ਤਾਂ ਪਾਇਆ ਕਰ।
ਹੁਣ ਤਾਂ ਹੁਣ ਵੱਡੇ ਪਾਉਂਦੀ ਹੈ, ਖਰਾ ਉਹ ਹੋ ਜਾਂਦਾ ਹੈ।
ਜਿਵੇਂ ਹੁਣ ਤੇਰੀ ਮੰਮੀ ਗੋਹਾ ਸਿੱਟਦੀ ਆ, ਤੂੰ ਇਹਦੇ ਬਲੌਗ ਬਣਾਇਆ ਕਰ। ਇਹਦੇ ਚੋਰੀ ਬਣਾਇਆ ਕਰ ਜੇ ਨਹੀਂ ਬਣਾਉਣ ਦਿੰਦੀ। ਕੁਛ ਨਹੀਂ ਹੁੰਦਾ ਘਰ ਦੇ ਕੰਮਾਂ ਦੇ ਇਹਦੇ, ਜਿਹੜਾ ਵੀ ਇਹ ਕੋਈ ਕੰਮ ਕਰੂ, ਬਸ ਉੱਥੇ ਚੱਕ ਕੇ ਕੈਮਰਾ ਖੜ ਗਈ ਚੁੱਪ ਕਰ।
ਅਰੇ ਇਹ ਵੀ ਬਣਾਉਂਦੀ ਸੀ।
ਬਹੁਤ ਖੁਸ਼ੀ ਹੋਈ ਸੀ ਸਾਨੂੰ ਪ੍ਰਿਤਪਾਲ ਕੌਰ ਜਵੰਦਾ ਦੇ ਘਰ ਜਾ ਕੇ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਮਾਰੀਆਂ ਆਪਾਂ ਨੇ। ਮੰਮਾ ਜੀ ਤੇ ਆਂਟੀ ਜੀ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਤੇ ਪ੍ਰਿਤਪਾਲ ਜਵੰਦਾ ਨੇ ਮੈਨੂੰ ਕੁਛ YouTube ਬਾਰੇ ਜਾਣਕਾਰੀ ਦਿੱਤੀ ਤੇ ਇਹਨਾਂ ਨੇ ਸਾਨੂੰ ਸਲਾਹ ਦਿੱਤੀ ਤੁਸੀਂ ਆਪਣਾ YouTube channel ਬਣਾਓ ਤੇ ਆਪਣੀ ਛੇ ਸੱਤ ਸਾਲ ਤੋਂ ਸ਼ੋਪ ਵੀ ਕੀਤੀ ਹੋਈ ਹੈਗੀ। ਤੇ ਅੱਜ ਆਪਾਂ ਰਾਜਵਿੰਦਰ ਮਾਸੀ ਜੀ ਨੂੰ ਵੀ ਮਿਲਣਾ ਸੀਗਾ, ਪਰ ਉਹ ਘਰੇ ਨਹੀਂ ਸੀ, ਉਹ ਬਾਹਰ ਕੰਮ ਗਏ ਹੋਏ ਸੀਗੇ। ਇੱਕ ਦਿਨ ਆਪਾਂ ਫੇਰ ਆਵਾਂਗੇ ਉਹਨਾਂ ਨੂੰ ਮਿਲਣ ਲਈ। ਤੇ ਹੁਣ ਸਾਰੇ ਸਕੂਲਾਂ ਨੂੰ ਛੁੱਟੀਆਂ ਸੀਗੀਆਂ, ਤਾਂ ਕਰਕੇ ਦੀਦੀ ਘਰ ਸੀਗੇ।
ਚੱਠੇ
ਇਹਦੇ ਡੈਡੀ ਨੇ ਦਿਖਾਇਆ ਤੇ ਕਹਿੰਦਾ ਆਹ ਘਰ ਆ ਉਹਨਾਂ ਦਾ।
ਚੱਠੇ ਵਿੱਚ ਦੀ, ਹਾਂ, ਉਹਨਾਂ ਕੋਲੇ ਵਗ ਗਏ ਉਹ ਤਾਂ।
ਉਹ ਤੇਰੀ ਭਾਣਜੀ ਨੂੰ ਦੇਈ ਜਾਂਦਾ ਤੇ ਭਣੋਈਆ ਤੇਰਾ ਮੋਟਰਸਾਈਕਲ ਤੇ।
ਕਿਹਨੂੰ?
ਤੇਰੀ ਭਾਣਜੀ ਨੂੰ ਕਿਤੋਂ ਆਏ ਹੋਣਗੇ।
ਅੱਛਾ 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 ਅੱਛਾ, ਹਾਂ, ਕਿਤੋਂ ਆਏ ਹੋਣੇ।
ਫਿਰ ਇਹਨੇ ਮੈਨੂੰ ਘਰ ਦਿਖਾਇਆ, ਕਹਿੰਦਾ ਆਹ ਘਰ ਆ ਉਹਨਾਂ ਦਾ।
ਅੱਛਾ, ਹਾਂ, ਇਹ ਗਏ ਹੋਣੇ, ਲਾਲੀ ਨਾਲ ਵਗ ਗਏ ਹੋਣੇ।
ਫਿਰ ਮੈਂ ਤੈਨੂੰ ਮੁੜਦੇ ਹੋਏ ਖੜ ਕੇ ਜਾਵਾਂਗੇ ਉਹਦੇ ਲਵੇ, ਮੁੜਦੇ ਹੋਏ ਅਸੀਂ ਇੱਧਰ ਦੀ ਹੋ ਗਏ।
ਖੜ ਜਾ। ਪਰ ਉਹ ਦੁਕਾਨ ਤੇ ਹੁੰਦੀ ਹੈ ਪਿੰਡ 'ਚ, ਘਰੇ ਨਹੀਂ ਹੁੰਦੀ ਹੈਗੀ। ਉਹ ਦੁਕਾਨ ਤੇ ਹੁੰਦੀ ਹੈ, ਸਵੇਰੇ ਵਗ ਜਾਂਦੀ ਹੈ ਨੌ ਵਜੇ, ਸ਼ਾਮ ਨੂੰ ਆਉਂਦੀ ਉਹ ਤਾਂ ਛੇ ਵਜੇ।
ਮੁੜਦੇ ਹੋਏ ਫਿਰ ਹੋ ਵੀ ਅਸੀਂ ਇੱਧਰ ਦੀ ਗਏ, ਇੱਧਰ ਦੀ।
ਅੱਛਾ।
ਘਰਾਟਾਂ ਵਿੱਚ ਦੀ।
ਅੱਛਾ, ਇੱਧਰ ਦੀ ਹੋ ਗਈ।
ਮੌੜੀ ਖੜ ਗਏ ਤੇ ਨਗਰ ਤੇ ਖੜ ਕੇ ਗਏ।
ਠੀਕ ਹੈ, ਫਿਰ ਮੈਂ ਜਾ।
ਕੱਟੇਂਗੀ। ਕੱਟ।
ਵਧੀਆ ਵਧੀਆ। ਕਰਵਾ ਲਿਆ ਫਿਰ, ਸਟਿਚ ਹੋ ਗਿਆ ਉਹ ਵਾਲਾ ਸੂਟ? ਕਰਵਾ ਲਿਆ ਫਿਰ, ਕਦੋਂ ਕਰਵਾਏਂਗੀ?
ਅੱਜ ਫੜਾ ਕੇ ਆਉਂਗੀ।
ਸੁਣਾ।
ਨਾ ਨਾ ਪਿੰਡੇ
ਅੱਛਾ, ਪਿੰਡ ਕਰਵਾਉਣਾ, ਠੀਕ ਹੈ।
ਅਰਜਨ ਦੇ ਗਲ 'ਚ ਗੋਡਾ ਜਾ ਕੇ।
ਹਮ।
ਮੇਰਾ ਸੂਟ ਆਉਂਦਾ ਉਹਦੇ ਲਵੇ।
ਅੱਛਾ।
ਪਰਸੋਂ ਨੂੰ ਚਾਹੀਦਾ ਉਹਨੂੰ ਕਹੀ ਦੀ।
ਲੈਂਟਰ ਤੇ ਜਾਣਾ ਇਹਨੇ ਪਰਸੋਂ ਨੂੰ ਪਾ ਕੇ ਉਹ ਵਾਲਾ ਸੂਟ ਜਿਹੜਾ ਵਰਕ ਕਰਵਾਏਗਾ ਆਪਾਂ।
ਪਰਸੋਂ ਨੂੰ ਜਾਣਾ।
ਦੁਪੱਟਾ ਕਿਹੜਾ ਡਾਈ ਕਰਵਾਇਆ, ਇੱਕ ਕਲਰ ਦਾ ਹੀ ਉਹਦੇ ਨਾਲ?
ਨਾ, ਵਿੱਚੋਂ ਸਰਕਲ ਜੀ ਪਵਾ ਲਈ।
ਅੱਛਾ ਅੱਛਾ, ਹਾਂ, ਵਧੀਆ ਬਣ ਜੂਗਾ, ਸੋਹਣਾ।
ਹੂੰ, ਉੱਪਰ ਬਸ ਕੋਈ ਲੈਸ ਜੀ ਦੇਖਦੀ ਹਾਂ ਕਿਵੇਂ ਦਾ।
ਆ ਦੇਖੋ ਐਵੇਂ।
ਮੈਨੂੰ ਦਿਖਾਈ ਉਹ ਸੂਟ ਚੰਗਾ, ਜਦੋਂ ਆ ਗਿਆ ਤਿਆਰ ਹੋ ਕੇ।
ਨਾ ਨਾ, ਦਿਖਾਉਂਗੀ ਹਾਂ। ਬਰੀਕ ਜੀ ਉਹ ਲਾ ਲੂੰਗੀ ਉਹ ਤੇ ਕੋਈ ਲੈਸ ਜੀ।
ਇੰਸਟਾ ਤੇ ਹੀ ਪਾਉਣੀ ਵੀਡੀਓ?
ਹੂੰ।
ਇੰਸਟਾ ਤੇ ਕਿੰਨੀ ਫੋਲੋਅਰ ਨੇ?
ਉਹ ਤਾਂ ਘੱਟ ਹੀ, ਮੈਂ ਤਾਂ ਘੱਟ ਹੀ ਪਾਉਣੀ ਆ।
ਉਹ ਵੀ ਮਤਲਬ ਮੇਨ ਮੇਨ ਬਸ ਜਿਹੜੇ ਜਿਹਨਾਂ ਨੂੰ ਜਾ ਹੁੰਦੀਆਂ ਨੇ ਸਕੂਲ ਦੀਆਂ ਨਾ, ਪ੍ਰਾਈਵੇਟ
ਅੱਛਾ, ਪਬਲਿਕ ਨਹੀਂ ਹੈਗੀ।
ਮੈਂ ਅੱਜ ਪਾਈ।
ਅੱਛਾ, ਆਹ ਵਾਲੀ ਹੈ, ਐਵੇਂ ਕਰਵਾਇਆ ਤਿਆਰ ਉਹ?
ਨਾ ਨਾ, ਉਹ
ਨਾ ਨਾ, ਜਿਵੇਂ ਚੁੰਨੀ ਉਹ
ਅੱਛਾ, ਇੱਕ
ਤਾਂ ਫਿਰ ਇਹ ਤਾਂ ਚੁੰਨੀ ਦੇ ਆਈ ਸਰਕਲ ਜੀ ਪਵਾ ਲਈ।
ਕਰੀ ਹੋਈ ਹੈਗੀ। ਇਹ ਤਾਂ ਮੈਂ ਉਹ ਕਰਿਆ ਸੀ, ਮੈਂ ਮੈਂ ਕਰਵਾਉਂਗੀ ਇਹਦੇ ਨਾਲ ਦਾ।
ਪੀਚ ਮੈਰੂਨ ਤੇ ਪੀਚ ਸੋਹਣਾ ਇਹ ਵੀ ਬਸ।
ਆ ਸਰਕਲ ਜੀ ਪਵਾ ਲਈ।
ਅੱਛਾ, ਸਰਕਲ ਜ਼ਿਪ ਕਿਹੜਾ ਕਰਵਾਇਆ ਦੁਪੱਟਾ, ਚਨੂਨ ਦਾ ਕਿ ਟੈਬੀ ਲਾਈਨਿੰਗ ਦਾ?
ਕਿਹੜਾ ਤਾਂ ਹੋਰ ਹੈ ਤਾਂ ਵਿੱਚ ਕਢਾਈ ਜਿਹਾ ਬਾਰਡਰ ਜਿਹਾ।
ਅੱਛਾ, ਕੱਢੀ ਹੋਈ ਹੈਗੀ।
ਨਵੀਂ ਆਇਆ ਉਹ ਕਹਿੰਦੀ ਵੀ ਹਜੇ।
ਅੱਛਾ, ਹਾਂ, ਹੁਣ ਚੱਲੇ ਬਹੁਤ ਕੁਛ ਤੇ।
ਬਹੁਤ ਚੱਲੀ ਜਾਂਦੇ ਨੇ।
ਕਲਰ ਸੋਹਣਾ ਲਾਈਟ ਜਿਹਾ।
ਹੂੰ, ਤਾਂ ਵੀ ਗਰਮੀ ਚ ਉਹ ਵਧੀਆ ਲੱਗਦਾ, ਜਿਆਦਾ ਗੂੜੇ ਜਿਹੇ ਪੈਂਦੇ ਵੀ ਨਹੀਂ ਹੈਗੇ।
ਕੁੜਤਾ ਪਜਾਮਾ
ਹੂੰ, ਆ ਪੱਗ
ਸੂਟ ਨਾਲ ਦੀ ਲੱਗ।
ਸੂਟ ਨਾਲ। ਨਾ, ਇਹ ਤਾਂ ਅਸੀਂ ਤਾਂ ਘਰੇ ਆ ਕੇ ਦੇਖਿਆ ਹੈਗਾ ਵੀ ਸੂਟ ਨਾਲ ਦੀ ਪੱਗ ਆ ਗਈ ਉਹਦੀ।
ਅੱਛਾ, ਕੁਦਰਤੀ ਆ ਗਈ ਨਾ। ਨਾ ਸੂਟ ਬਹੁਤ ਸੋਹਣੇ ਨੇ।
ਹਾਂ
ਆਹ ਸੂਟ ਭੈਣ ਦਾ ਬਹੁਤ ਸੋਹਣਾ ਸ਼ਿਮਰ ਪ੍ਰਿੰਟ ਹੈਗਾ, ਕਲਰ ਵੀ ਸੋਹਣਾ ਲਾਈਟ ਜਿਹਾ।
ਹਾਂ,
ਪੌਂਚਿਆਂ ਤੇ ਵਰਕ,
ਮੈਨੂੰ ਆਹ ਰੰਗ ਸੋਹਣਾ ਲੱਗਿਆ, ਮੈਂ ਕਿਹਾ ਹੈ ਨਹੀਂ ਉਹਦੇ ਲਵੇ ਇਹੋ ਜਿਹਾ ਰੰਗ।
ਪੌਂਚਿਆਂ ਤੇ ਵਰਕ ਇਹਦੇ।
ਹੂੰ,
ਪੌਂਚਿਆਂ ਤੇ ਵਰਕ ਵਾਲੇ ਦੇਖ ਲੈ ਚੱਲੀ ਜਾਂਦੇ ਨੇ, ਬਹੁਤ ਸੇਲ ਹੁੰਦੇ ਨੇ ਪੌਂਚਿਆਂ ਤੇ ਵਰਕ।
ਚੱਲੀ ਜਾਂਦੇ, ਬਹੁਤ ਚੱਲਦੇ ਨੇ।
ਮੇਰੇ ਕੋਲ ਵੀ ਬਹੁਤ ਆਉਂਦੇ ਨੇ ਪੌਂਚਿਆਂ ਤੇ ਵਰਕ ਕਰਾਉਣ ਵਾਸਤੇ। ਆਹ ਵਰਕ ਤਾਂ ਮੈਂ ਉਹ ਮਸ਼ੀਨ ਤੇ ਕਰਦੀ ਨਹੀਂ ਹੈਗੀ ਜਰੀ ਦਾ ਵਰਕ। ਦੁਪੱਟਾ ਵੀ ਸੋਹਣਾ ਵੀ ਟੈਬੀ ਲਾਈਨਿੰਗ ਦਾ ਦੁਪੱਟਾ ਨਾ।
ਹੂੰ,
ਵਧੀਆ ਨੇ, ਸੋਹਣੇ ਨੇ ਸੂਟ ਤਾਂ। ਆਹ ਉਹਦੀ ਸੱਸ ਦਾ ਹੋ ਗਿਆ ਨਾ।
ਆ ਉਹਦੀ ਸੱਸ ਦਾ ਜੀ।
ਅੱਛਾ,
ਜਵਾਕਾਂ ਦੇ ਆਖਿਆ ਸੀ ਉਹ ਕੁੜੀ ਨੂੰ, ਉਹ ਕਹਿੰਦੀ ਵੀ ਮੈਂ ਤਾਂ ਲੈਤੇ ਨੇ ਮਾਮੀ, ਮੇਰਾ ਹੈ ਨਹੀਂ ਉਹ।
ਚਲ ਆਪਦੀ ਪਸੰਦ ਦੇ ਲੈ ਲੈਣਾ। ਸੋਹਣੇ ਨੇ ਸੂਟ ਵੀ ਬਹੁਤ ਸੋਹਣੇ।
ਹੂੰ, ਇਹਦੇ ਨਾਲ ਦੇ ਦੁਪੱਟਾ ਵੀ ਨਾਲ।
ਇਹਦੇ ਨਾਲ ਵੀ ਮਸਲੀਨ ਦਾ ਦੁਪੱਟਾ ਹੈ।
ਹੂੰ,
ਇਹ ਵੀ ਸੋਹਣਾ ਸੂਟ ਜਾਮ ਕਾਟਨ ਦਾ ਨਾ ਸੂਟ ਬਹੁਤ ਸੋਹਣਾ। ਕੁੜਤਾ ਪਜਾਮਾ ਲਾ ਪੱਗ ਸੂਟ ਨਾਲ ਦੀ ਲਾਤੀ।
ਹੋਰ
ਚੱਲ ਵਧੀਆ ਹੋ।
ਆਹ ਦੁਪੱਟਾ ਕਿਹੜੇ ਨਾਲ ਹੈ?
ਇਹ ਇਹਦੇ ਨਾਲ ਪ੍ਰੀਤ ਦਾ।
ਬਲੈਕ ਨਾਲ।
ਹੂੰ।
ਅੱਛਾ, ਇਹ ਕੀ ਵਰਕ ਕਰਵਾਉਗੀ?
ਨਾ ਲੈ ਸੇ ਲਵਾਉ ਉਹ ਵੀ।
ਵਰਕ ਕਰਵਾ ਤੇ ਵੀ ਟੈਬੀ ਲਾਈਨਿੰਗ ਹੈ। ਹਾਂ, ਟੈਬੀ ਲਾਈਨਿੰਗ। ਤੇ ਕਿੰਨੇ ਵੱਜ ਗਏ?
ਇਹ ਵੀ ਤਾਂ ਫੜਾਉਣਾਗਾ।
ਚੱਲੀਏ? ਮੈਂ ਕਿਹਾ ਦੁਕਾਨ ਤੋਂ ਦੋ ਤਿੰਨ ਫੋਨ ਆ ਗਏ, ਬੜੀਏ ਜਾਂਦੀ ਹਾਂ ਤੁਸੀਂ ਆ ਜਿਓ।
ਫੇਰ ਆ ਜਾਂਗੇ। ਆਵਾਂਗੇ।
ਇਹ ਤੋਂ ਬਾਅਦ ਆ ਜਿਓ, ਜਦੋਂ ਲੈਂਟਰ ਤੇ ਜਾਏ ਉਹ ਤੋਂ ਬਾਅਦ ਆ ਜਿਓ।
ਹੂੰ।
ਲਟਕਣ ਵੀ ਹੁਣ ਬਹੁਤ ਸੋਹਣੇ ਲੱਗਦੇ ਨੇ। ਅੱਛਾ, ਲਟਕਣ ਗਲੇ ਤੇ ਲਾਣੇ ਨੇ, ਪਿੱਛੇ ਪਿੱਛੇ ਲਾਣੇ ਨੇ ਹੈ?
ਹੂੰ।
ਪਿੱਛੇ ਪਿੱਛੇ ਲਾਉਂਗੀਆਂ। ਪਿੱਛੇ ਫਰਾਕ ਦੋਨਾਂ ਨੇ ਫਰਾਕ ਹੀ ਬਣਾਉਣੀ ਹੈ।
ਨਾ।
ਨਾ, ਉਹ ਸਲਵਾਰ ਸੂਟ ਨੂੰ।
ਤੂੰ ਫਰਾਕ ਸੂਟ
ਮੈਂ ਫਰਾਕ।
ਇਹਨੇ ਤਾਂ ਉਹ ਕਹਿੰਦੇ ਵੀ ਫਰਾਕ ਵਾਂਗੂ ਵਧੀਆ ਨੀ ਲੱਗਦੀ ਹੈਗੀ, ਥੋੜੀ ਜਿਹੀ ਘੱਟ ਵਧੀਆ ਲੱਗਦੀ ਹੈ ਇਹਦੀ।
ਉਹ ਕਿਉਂ ਨਹੀਂ ਪਾਉਂਦੀ ਫਰਾਕ? ਅੱਛਾ,
ਲੰਬੀ ਆ ਨਾ।
ਉਹ ਇਹਦੇ ਨਾਲ ਲੰਬੀ ਹੈ।
ਇਹਨਾਂ ਤੋਂ ਮੇਰੇ ਨਾਲੋਂ ਵੀ ਲੰਬੀ ਹੈ।
ਅੱਛਾ,
ਉਹ ਕਹਿੰਦੀ ਵੀ ਫਰਾਕ ਸੂਟ ਥੋੜਾ ਜਿਹਾ ਘੱਟ ਸੋਹਣਾ ਲੱਗਦਾ ਗਾ।
ਚੱਲ ਵਧੀਆ, ਅੱਜ ਕੱਲ ਤਾਂ ਕੁੜੀਆਂ ਵੀ ਨਹੀਂ ਕੱਦ ਕਰਦੀਆਂ, ਵਧੀਆ ਲੰਬੀ ਹੋ ਗਈ।
ਹੋਰ ਰਸਤਾ ਇਹਨੂੰ ਕਹਿੰਦੇ ਵੀ ਵਿੱਚ ਤੂੰ ਹੀ ਰਹਿ ਗਈ ਮਾਦਰੀ, ਮਾੜੀ ਜਿਹੀ ਹੋਰ ਕੱਦ ਕਰ।
ਤੁਹਾਡੀ ਸਾਰੀਆਂ ਕੁੜੀਆਂ ਲੰਬੀਆਂ ਨੇ ਤਾਂ
ਹਾਂ।
ਹੋ ਜੂਗੀ ਹੌਲੀ ਹੌਲੀ। ਹੁਣ ਇਹਦੇ ਕੀ ਸਾਰੇ ਗੱਲ ਕਹਿੰਦੀ ਪੀਤੀ, ਕਹਿੰਦੀ ਮੈਂ ਕਹਿੰਦੀ ਕੱਦ ਕਰ।
ਹੋਰ ਵੀ ਹੋਰ
ਇਹ ਕੀ ਆਪਦੇ ਆਪ ਕੱਦ ਕਰੂ ਜਿਹੜਾ ਬੰਦਾ ਹੀ ਨਹੀਂ ਹੈ।
ਲੰਮਕ ਜਾ ਕਰੇ।
ਲਮਕਣ ਨਾਲ ਕਾਹਨੂੰ?
ਬਈ ਇਹ ਤਾਂ ਇਹ ਕੋਈ ਚੀਜ਼ ਵੀ ਨਹੀਂ ਖਾਂਦੀ ਹੈਗੀ, ਮੁਰੱਬਾ ਮਰੂਬਾ ਜਮੀ ਨਹੀਂ, ਕੁਛ ਨਹੀਂ ਖਾਂਦੀ ਹੈਗੀ।
ਖਾਣ ਪੀਣ ਨੂੰ ਤਾਂ ਸਾਡੀ ਮਹਿਕ ਹੈਗੀ, ਸਾਰਾ ਕੁਝ ਹੈਗਾ ਖਾਣ ਨੂੰ, ਦੇ ਦਿਆ ਕਰੋ, ਭੇਜ ਦਿਆ ਕਰੋ। ਫਾਲਤੂ ਸਮਾਨ ਹੁੰਦਾ ਜਿਹੜਾ ਮਹਿਕ ਕੋਲੇ ਹਨਾ ਮਹਿਕੂ?
ਇਹਨੂੰ ਮੁਰੱਬਾ ਕਹਿੰਦਾ ਤੇ ਕਾਹਦਾ ਕਿਹਾ ਸੀ ਤੇਰੀ ਭੂਆ ਨੇ?
ਬਾਂਸ ਦਾ।
ਹਾਂ, ਉਹਦੇ ਨਾਲ ਕੱਦ ਵੱਧਦਾ ਹੈਗਾ।
ਹਾਂ, ਕਹਿੰਦੀ ਕੱਦ ਵੱਧਦਾ, ਕਹਿੰਦੀ ਮੈਂ ਤਾਂ ਖਾਂਦੀ ਨਹੀਂ।
ਮੈਂ ਮਹਿਕ ਨੂੰ ਲਿਆ ਕੇ ਦਿੱਤਾ ਸੀਗਾ, ਇਹਨੇ ਵੀ ਨਹੀਂ ਖਾਧਾ। ਹਰ ਇੱਕ ਕੋਈ ਨਹੀਂ ਖਾ ਸਕਦਾ ਕੋਈ।
ਇਹ ਤਾਂ ਔਲੇ ਦਾ ਵੀ ਨਹੀਂ ਖਾਂਦੀ ਹੈਗੀ, ਕਹਿੰਦੀ ਕੀ ਆ ਉਹ।
ਖਾਣ ਨੂੰ ਸਾਡੀ ਮਿਹਨਤ। ਅੱਛਾ, ਖੜ ਜਾ, ਲੈ ਤੂੰ।
ਵੀ ਉਹੀ ਕੈਮਰੇ 'ਚ ਬਣਾ। ਇਹਨੂੰ ਇੱਧਰ ਨੂੰ ਕਰ ਦਿਆ ਲੌਕ ਤੇ। ਹੁਣ ਆਪੇ ਚੱਲੀ ਜਾਊ।
ਮੈਂ ਤੂੰ ਬਾਜ਼ਾਰ ਚ ਨਹੀਂ ਗਏ ਤੁਸੀਂ?
ਠੀਕ ਹੈ, ਚੰਗਾ।
ਹੈਲੋ।
ਚੰਗਾ, ਆ ਜੀ ਦੁਬਾਰਾ।
ਆ ਜਾ ਕਰ, ਹੁਣ ਛੁੱਟੀਆਂ ਹੋਣਗੀਆਂ।
ਹਾਂ, ਬਾਜ਼ਾਰ 'ਚ ਐਤਕੀ ਅਸੀਂ ਸਾਰੀ ਰਤਨ ਦੀ ਵਿਆਹ ਦੀ ਸ਼ਾਪਿੰਗ ਦੋਨੇ ਮਾਵਾਂ ਧੀਆਂ ਨੇ ਕਰੀ ਸਕੂਟਰੀ ਤੇ। ਬਾਜ਼ਾਰ 'ਚ ਮੈਨੂੰ ਤਾਂ ਡਰ ਲੱਗਦਾ ਹੈਗਾ, ਇਹ ਵਧੀਆ ਲੈ ਜਾਂਦੀ, ਮੈਨੂੰ ਤਾਂ ਬਹੁਤ ਡਰ ਲੱਗਦਾ ਸਕੂਟਰੀ ਤੇ।
ਵਧੀਆ ਆਰਾਮਦਾਰੀ ਹੈ।
ਮੈਂ ਬਾਜ਼ਾਰ ਵਿੱਚ ਦੀ ਨਹੀਂ ਛੇਤੀ ਐਨ ਖੁੱਲ ਕੇ ਜੇ ਕੱਢ ਸਕਦੀ, ਇਹ ਕੱਢ ਲੈਂਦੀ ਹੈ। ਹੁਣ ਇਹਦਾ ਮੈਨੂੰ ਸੁੱਖ ਹੋ ਗਿਆ ਪੂਰਾ, ਹੁਣ ਤਾਂ ਕਹਿੰਦਾ ਛੁੱਟੀਆਂ ਉਹ ਪਰ ਹੁਣ ਇਹ ਕਹਿੰਦੀ ਮੈਨੂੰ ਤਾਂ ਕਹਿੰਦੀ ਔਖੀ ਹੋ ਗਈ, ਮੈਨੂੰ ਛੁੱਟੀਆਂ ਕੈਂਸਲ ਹੋ ਗਈਆਂ ਮੇਰੀਆਂ ਸਾਰੀਆਂ ਹੁਣ।
ਹੋਰ ਕੁਛ ਨਹੀਂ ਹੁੰਦਾ।
ਤੇ ਹੁਣ ਜੀ ਆਪਾਂ ਪੀਤੀ ਦੇ ਘਰੋਂ ਚੱਲ ਪਿਆਂਗੇ। ਹੁਣ ਆਪਾਂ ਆਪਣੀ ਚੱਲਦੇ ਆਂ ਜੀ ਆਪਣੀ ਸ਼ਾਪ ਤੇ, ਤੇ ਉੱਥੇ ਜਾ ਕੇ ਆਪਣਾ ਕੰਮ ਕਰਦੇ ਆਂਗੇ। ਤੇ ਟਾਈਮ ਵੀ ਕਾਫੀ ਹੋ ਗਿਆ ਸੀ ਆਪਾਂ ਨੂੰ ਪ੍ਰੀਤਪਾਲ ਦੇ ਘਰ, ਤੇ ਆਪਾਂ ਥੋੜੀ ਵੀਡੀਓ ਬਣਾ ਲਿਆਏ ਸੀਗੇ। ਤੇ ਹੁਣ ਆਪਾਂ ਚੱਲਦੇ ਆਂ ਜੀ, ਆਪਣੇ ਅੱਡੇ ਤੇ ਵੀ ਪਹੁੰਚ ਚੁੱਕੇ ਆਂਗੇ। ਤੇ ਦੇਖੋ ਜੀ, ਹੁਣ ਆਪਾਂ ਆਪਣੀ ਤੁਹਾਨੂੰ ਕੋਠੀਆਂ ਦਿਖਾਉਣੇ ਆਂਗੇ। ਤੇ ਆਪਾਂ ਸਕੂਟੀ ਤੇ ਚੱਲਦੇ ਆ ਸਿੱਧਾ ਸ਼ਾਪ ਤੇ ਆਪਣੀ ਤੇ। ਤੇ ਦੇਖੋ ਜੀ, ਇਹ ਆਪਣੀਆਂ ਕੋਠੀਆਂ ਆ ਗਈਆਂ। ਦੇਖੋ ਜੀ, ਇਹ ਆਪਣੀਆਂ ਕੋਠੀਆਂ ਆ ਗਈਆਂ ਤੇ ਇਹ ਆਪਣੇ ਤਾਇਆ ਜੀ ਦੀ ਕੋਠੀ ਹੈ ਜੀ, ਨਵੀਂ ਨਿਉ ਧਰ ਦਿੱਤੀ ਹੈਗੀ। ਤੇ ਇਹ ਆਪਣੀ ਕੋਠੀ ਹੈ ਜੀ, ਤੇ ਤਿਆਰ ਹੋ ਰਹੀ ਹੈਗੀ, ਪਲਾਸਟਰ ਹੋ ਰਿਹਾ ਹੈਗਾ ਹਾਲਾ। ਤੇ ਹੁਣ ਆਪਾਂ ਆ ਗਏ ਆਂਗੇ ਆਪਣੀ ਸ਼ਾਪ ਤੇ। ਤੇ ਇੱਕ ਪਲੀਜ਼ ਇੱਕ ਹੋਰ ਚੈਨਲ ਸਬਸਕ੍ਰਾਈਬ ਕਰ ਦਿਓ, ਰੁਪਿੰਦਰ ਅੰਡਰਸਕੋਰ ਕੌਰ ਨੱਬੇ। ਉਹ ਉਹਦੇ ਵਿੱਚ ਮੇਰੇ ਮੰਮਾ ਜੀ ਵੀਡੀਓ ਪਾਉਂਦੇ ਨੇ, ਉਹ ਸਿਰਫ ਸੂਟਾਂ ਦੀ ਵੀਡੀਓ ਪਾਉਂਦੇ ਨੇਗੇ। ਤੇ ਇੱਥੇ ਆਪਾਂ ਆਪਣੀ ਵੀਡੀਓ the and ਕਰਦੇ ਹਾਂਗੇ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਇੱਥੇ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।